ਮੈਂ ਇਸੇ ਧਰਮਿੰਦਰ ਸਿੰਘ Phillaur ਥਾਣੇ ਤੋਂ, ਮੈਂ ਬਤੌਰ ਡਿਊਟੀ ਅਫਸਰ ਹਾਂ।
ਠੀਕ ਹੈ ਜੀ।
ਮੈਨੂੰ ਹੁਣੇ ਅੱਧਾ ਘੰਟਾ ਪਹਿਲਾਂ ਪਤਾ ਲੱਗਾ ਵੀ ਤੇਂਗ ਪਿੰਡ ਦੇ ਵਿੱਚ ਇੱਕ ਡਿਜ਼ਾਇਰ ਗੱਡੀ ਪੀ ਬੀ ਜ਼ੀਰੋ ਬੱਤੀ ਕਿਊ ਤਰਤਾਲੀ ਤਿਰਾਨਵੇਂ, ਜਿਹਨੂੰ ਕੋਈ ਰਾਤ ਬਾਰਾਂ ਇੱਕ ਵਜੇ ਦੇ ਕਰੀਬ ਕੋਈ ਅਣਪਛਾਤਾ ਬੰਦਾ ਜਿਹੜਾ ਵੀ ਇਹਨੂੰ ਅਗਨੀ ਦੀ ਭੇਟ ਚਾੜ੍ਹ ਕੇ ਗਿਆ ਵਾ।
ਜੀ ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਹੂੰ। ਹੂੰ।
ਅਤੇ ਮੌਕੇ 'ਤੇ ਪਹੁੰਚੇ ਹਾਂ, ਡੈਮ ਚੁਕਾਉਂਦੇ ਹਾਂ, ਸਾਰਾ ਕੁਝ ਦੇਖਦੇ ਹਾਂ ਇਹਦਾ, ਜੋ ਵੀ ਬਣਦੀ ਕਾਰਵਾਈ, ਜਿਹੜਾ ਵੀ ਦੋਸ਼ੀ ਸਾਹਮਣੇ ਆਊਗਾ ਉਹ ਬਾਅਦ ਵਿੱਚ ਤਫਤੀਸ਼।
ਹੂੰ। ਕੀ ਇਹਨਾਂ ਨੇ ਕੋਈ ਸ਼ੱਕ ਜਤਾਇਆ ਕਿਸੇ ਤੇ? ਕੋਈ ਸ਼ੱਕ ਦੇ ਆਧਾਰ ਤੇ ਕੋਈ ਬੰਦਾ?
ਨਹੀਂ, ਅਜੇ ਤੱਕ ਇਹਨਾਂ ਨੇ ਕਿਸੇ 'ਤੇ ਸ਼ੱਕ ਨਹੀਂ ਕੀਤਾ।
ਓਕੇ।
ਉਹਦਾ ਕਹਿੰਦੇ ਵੀ ਪਹਿਲਾਂ ਡੈਂਪ ਵਗੈਰਾ ਚੁਕਾ ਲਓ, ਫਿੰਗਰਪ੍ਰਿੰਟ ਵਗੈਰਾ ਦੇਖਦੇ ਹਾਂ ਇਹਨਾਂ ਦੀ, ਜਿਹੜੀ ਵਾ ਲੋੜੀਂਦੀ ਕਾਰਵਾਈ ਦੇ ਵਿੱਚ ਕੋਈ ਆਉਂਦਾ ਸਾਹਮਣੇ ਉਹਦੇ ਉਹਦੇ ਬਣਦੀ ਕਾਰਵਾਈ ਕੋਈ ਕਰਾਂਗੇ, ਜਿਹੜਾ ਬੰਦਾ ਸਾਹਮਣੇ ਆਉਂਦਾ ਕੋਈ ਦੋਸ਼ੀ।
ਹਾਂਜੀ। ਕੀ ਕਾਰਵਾਈ ਹੋਊਗੀ?
ਤਰਸੇਮ ਲਾਲ ਨਾਂ ਹੈ ਜੀ ਮੇਰਾ, ਪਿੰਡ ਤੇਂਗ ਦੇ ਰਹਿਣ ਵਾਲੇ ਹਾਂ।
ਜੀ ਜੀ।
ਸਵਾ ਕੁ ਬਾਰਾਂ ਦੇ ਕਰੀਬ ਆਪਣੇ ਰਾਤੀ ਅੱਗ ਲੱਗੀ ਹੈ।
ਕਿਹੜੀ ਗੱਡੀ ਸੀ, ਕੀ ਨੰਬਰ ਹੈ ਗੱਡੀ ਦਾ?
ਡਿਜ਼ਾਇਰ ਸਵਿਫਟ ਹੈ ਜੀ।
ਓਕੇ ਓਕੇ ਕੀ ਕਾਰਨ ਕੀ ਗੱਡੀ ਦਾ ਅੱਗ ਲੱਗਣ ਦਾ?
ਅੱਗ ਲੱਗਣ ਦਾ ਕਾਰਨ ਤਾਂ ਹੁਣ ਸਾਨੂੰ ਤਾਂ ਗੁਆਂਢੀਆਂ ਨੇ ਆਪਣੇ ਠਾਲਿਆ ਜਦੋਂ ਅੱਗ ਲੱਗੀ ਗੱਡੀ ਨੂੰ, ਅਤੇ ਫਿਰ ਸਾਨੂੰ ਪਤਾ ਲੱਗਾ ਵੀ ਗੱਡੀ ਨੂੰ ਅੱਗ ਲੱਗੀ, ਫਿਰ ਤਾਂ ਅਸੀਂ ਬੁਝਾਉਣ ਦੇ ਚੱਕਰ 'ਚ ਪੈ ਗਏ।
ਹੂੰ ਹੂੰ। ਠੀਕ ਹੈ। ਕਿੰਨੇ ਪਰਸੈਂਟ ਗੱਡੀ ਝੁਲਸ ਗਈ ਆ?
ਗੱਡੀ ਹੁਣ
ਨੱਬੇ ਪਰਸੈਂਟ, ਸੱਤਰ ਅੱਸੀ ਪਰਸੈਂਟ ਚੱਲ ਗਈ ਆ,
ਅੱਸੀ ਅੱਸੀ ਪਰਸੈਂਟ ਗੱਡੀ
ਹੂੰ।
ਡੈਮੇਜ ਹੋ ਗਈ ਆ।
ਝੁਲਸ ਗਈ।
ਕੀ ਸ਼ੱਕ ਕਿਸੇ ਤੇ?
ਸ਼ੱਕ ਹੁਣ ਲੋਕੇਸ਼ਨ, ਮੈਂ ਤਾਂ ਕਹਿੰਦਾ ਪ੍ਰਸ਼ਾਸਨ ਆਪਣੇ ਲੋਕੇਸ਼ਨ ਲਾਵੇ ਅਤੇ ਮੋਬਾਈਲਾਂ ਦੀ ਅਤੇ
ਸਟੇਸ਼ਨ ਲਾਵੇ।
ਡੰਪ ਦੇ ਨੰਬਰ ਲਾਇਆ ਜਾਵੇ, ਜਿਹੜਾ ਇੱਥੇ ਬੰਦਾ ਅੱਗ ਲਾਉਣ ਆਇਆ ਉਹਦਾ ਪ- ਲੱਗੇ ਪਤਾ ਪ੍ਰਸ਼ਾਸਨ ਨੂੰ, ਸਾਨੂੰ ਦੱਸਿਆ ਜਾਵੇ ਸਾਰੇ ਪਿੰਡ ਨੂੰ ਵੀ ਕਿਹਨੇ ਅੱਗ ਲਾਈ ਆ, ਕਿੱਦਾਂ ਕਿੱਦਾਂ ਲੱਗੀ ਆ ਇਹ,
ਹਾਂ।
ਹੂੰ।
ਉਹ ਤੋਂ ਪਤਾ ਕੀਤਾ ਜਾਵੇ, ਡੰਪ ਦੇ ਨੰਬਰ ਲਾਇਆ ਜਾਵੇ।
ਕੀ ਪ੍ਰਸ਼ਾਸਨ ਆ ਗਿਆ ਹੁਣ?
ਪ੍ਰਸ਼ਾਸਕ ਆ ਗਿਆ ਆਪਣੇ ਧਰਮਿੰਦਰ ਸਿੰਘ ਜੀ ਐਸ ਆਈ ਆਏ ਆ, ਜੋ ਬਣਦੀ ਕਾਰਵਾਈ ਕਰਨਗੇ।
ਓਕੇ ਜੀ।
ਮੈਂ ਇਸੇ ਧਰਮਿੰਦਰ ਸਿੰਘ Phillaur ਥਾਣੇ ਤੋਂ, ਮੈਂ ਬਤੌਰ ਡਿਊਟੀ ਅਫਸਰ ਹਾਂ।
ਠੀਕ ਹੈ ਜੀ।
ਮੈਨੂੰ ਹੁਣੇ ਅੱਧਾ ਘੰਟਾ ਪਹਿਲਾਂ ਪਤਾ ਲੱਗਾ ਵੀ ਤੇਂਗ ਪਿੰਡ ਦੇ ਵਿੱਚ ਇੱਕ ਡਿਜ਼ਾਇਰ ਗੱਡੀ ਪੀ ਬੀ ਜ਼ੀਰੋ ਬੱਤੀ ਕਿਊ ਤਰਤਾਲੀ ਤਿਰਾਨਵੇਂ, ਜਿਹਨੂੰ ਕੋਈ ਰਾਤ ਬਾਰਾਂ ਇੱਕ ਵਜੇ ਦੇ ਕਰੀਬ ਕੋਈ ਅਣਪਛਾਤਾ ਬੰਦਾ ਜਿਹੜਾ ਵੀ ਇਹਨੂੰ ਅਗਨੀ ਦੀ ਭੇਟ ਚਾੜ੍ਹ ਕੇ ਗਿਆ ਵਾ।
ਜੀ ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਹੂੰ। ਹੂੰ।
ਅਤੇ ਮੌਕੇ 'ਤੇ ਪਹੁੰਚੇ ਹਾਂ, ਡੈਮ ਚੁਕਾਉਂਦੇ ਹਾਂ, ਸਾਰਾ ਕੁਝ ਦੇਖਦੇ ਹਾਂ ਇਹਦਾ, ਜੋ ਵੀ ਬਣਦੀ ਕਾਰਵਾਈ, ਜਿਹੜਾ ਵੀ ਦੋਸ਼ੀ ਸਾਹਮਣੇ ਆਊਗਾ ਉਹ ਬਾਅਦ ਵਿੱਚ ਤਫਤੀਸ਼।
ਹੂੰ। ਕੀ ਇਹਨਾਂ ਨੇ ਕੋਈ ਸ਼ੱਕ ਜਤਾਇਆ ਕਿਸੇ ਤੇ? ਕੋਈ ਸ਼ੱਕ ਦੇ ਆਧਾਰ ਤੇ ਕੋਈ ਬੰਦਾ?
ਨਹੀਂ, ਅਜੇ ਤੱਕ ਇਹਨਾਂ ਨੇ ਕਿਸੇ 'ਤੇ ਸ਼ੱਕ ਨਹੀਂ ਕੀਤਾ।
ਓਕੇ।
ਉਹਦਾ ਕਹਿੰਦੇ ਵੀ ਪਹਿਲਾਂ ਡੈਂਪ ਵਗੈਰਾ ਚੁਕਾ ਲਓ, ਫਿੰਗਰਪ੍ਰਿੰਟ ਵਗੈਰਾ ਦੇਖਦੇ ਹਾਂ ਇਹਨਾਂ ਦੀ, ਜਿਹੜੀ ਵਾ ਲੋੜੀਂਦੀ ਕਾਰਵਾਈ ਦੇ ਵਿੱਚ ਕੋਈ ਆਉਂਦਾ ਸਾਹਮਣੇ ਉਹਦੇ ਉਹਦੇ ਬਣਦੀ ਕਾਰਵਾਈ ਕੋਈ ਕਰਾਂਗੇ, ਜਿਹੜਾ ਬੰਦਾ ਸਾਹਮਣੇ ਆਉਂਦਾ ਕੋਈ ਦੋਸ਼ੀ।
ਹਾਂਜੀ। ਕੀ ਕਾਰਵਾਈ ਹੋਊਗੀ?
ਤਰਸੇਮ ਲਾਲ ਨਾਂ ਹੈ ਜੀ ਮੇਰਾ, ਪਿੰਡ ਤੇਂਗ ਦੇ ਰਹਿਣ ਵਾਲੇ ਹਾਂ।
ਜੀ ਜੀ।
ਸਵਾ ਕੁ ਬਾਰਾਂ ਦੇ ਕਰੀਬ ਆਪਣੇ ਰਾਤੀ ਅੱਗ ਲੱਗੀ ਹੈ।
ਕਿਹੜੀ ਗੱਡੀ ਸੀ, ਕੀ ਨੰਬਰ ਹੈ ਗੱਡੀ ਦਾ?
ਡਿਜ਼ਾਇਰ ਸਵਿਫਟ ਹੈ ਜੀ।
ਓਕੇ ਓਕੇ ਕੀ ਕਾਰਨ ਕੀ ਗੱਡੀ ਦਾ ਅੱਗ ਲੱਗਣ ਦਾ?
ਅੱਗ ਲੱਗਣ ਦਾ ਕਾਰਨ ਤਾਂ ਹੁਣ ਸਾਨੂੰ ਤਾਂ ਗੁਆਂਢੀਆਂ ਨੇ ਆਪਣੇ ਠਾਲਿਆ ਜਦੋਂ ਅੱਗ ਲੱਗੀ ਗੱਡੀ ਨੂੰ, ਅਤੇ ਫਿਰ ਸਾਨੂੰ ਪਤਾ ਲੱਗਾ ਵੀ ਗੱਡੀ ਨੂੰ ਅੱਗ ਲੱਗੀ, ਫਿਰ ਤਾਂ ਅਸੀਂ ਬੁਝਾਉਣ ਦੇ ਚੱਕਰ 'ਚ ਪੈ ਗਏ।
ਹੂੰ ਹੂੰ। ਠੀਕ ਹੈ। ਕਿੰਨੇ ਪਰਸੈਂਟ ਗੱਡੀ ਝੁਲਸ ਗਈ ਆ?
ਗੱਡੀ ਹੁਣ
ਨੱਬੇ ਪਰਸੈਂਟ, ਸੱਤਰ ਅੱਸੀ ਪਰਸੈਂਟ ਚੱਲ ਗਈ ਆ,
ਅੱਸੀ ਅੱਸੀ ਪਰਸੈਂਟ ਗੱਡੀ
ਹੂੰ।
ਡੈਮੇਜ ਹੋ ਗਈ ਆ।
ਝੁਲਸ ਗਈ।
ਕੀ ਸ਼ੱਕ ਕਿਸੇ ਤੇ?
ਸ਼ੱਕ ਹੁਣ ਲੋਕੇਸ਼ਨ, ਮੈਂ ਤਾਂ ਕਹਿੰਦਾ ਪ੍ਰਸ਼ਾਸਨ ਆਪਣੇ ਲੋਕੇਸ਼ਨ ਲਾਵੇ ਤੇ ਮੋਬਾਈਲਾਂ ਦੀ ਅਤੇ
ਸਟੇਸ਼ਨ ਲਾਵੇ।
ਡੰਪ ਤੇ ਨੰਬਰ ਲਾਇਆ ਜਾਵੇ, ਜਿਹੜਾ ਇੱਥੇ ਬੰਦਾ ਅੱਗ ਲਾਉਣ ਆਇਆ ਉਹਦਾ ਪ- ਲੱਗੇ ਪਤਾ ਪ੍ਰਸ਼ਾਸਨ ਨੂੰ, ਸਾਨੂੰ ਦੱਸਿਆ ਜਾਵੇ ਸਾਰੇ ਪਿੰਡ ਨੂੰ ਵੀ ਕਿਹਨੇ ਅੱਗ ਲਾਈ ਆ, ਕਿੱਦਾਂ ਕਿੱਦਾਂ ਲੱਗੀ ਆ ਇਹ,
ਹਾਂ।
ਹੂੰ।
ਉਹ ਤੋਂ ਪਤਾ ਕੀਤਾ ਜਾਵੇ, ਡੰਪ ਤੇ ਨੰਬਰ ਲਾਇਆ ਜਾਵੇ।
ਕੀ ਪ੍ਰਸ਼ਾਸਨ ਆ ਗਿਆ ਹੁਣ?
ਪ੍ਰਸ਼ਾਸਕ ਆ ਗਿਆ ਆਪਣੇ ਧਰਮਿੰਦਰ ਸਿੰਘ ਜੀ ਐਸਆਈ ਆਏ ਆ, ਜੋ ਬਣਦੀ ਕਾਰਵਾਈ ਕਰਨਗੇ।
ਓਕੇ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।